Sidhu Moose Wale ਦੀ ਹਵੇਲੀ ਵਿੱਚ ਚਰਨਜੀਤ ਸਿੰਘ channi ਪਹੁੰਚੇ ਨੇ, ਪੰਜਾਬ ਦੇ ਜੋ ਮੁੱਖ ਮੰਤਰੀ ਰਹਿ ਚੁੱਕੇ ਨੇ ਤੇ ਹੁਣ ਜਿਹੜੇ ਐਮਪੀ ਨੇ, ਮੈਂਬਰ ਆਫ ਪਾਰਲੀਮੈਂਟ ਨੇ। ਤਾਂ sidhu moose wala ਦੇ ਛੋਟੇ ਭਰਾ ਦਾ ਅੱਜ ਜਨਮ ਦਿਨ ਹੈਗਾ। ਚਰਨਜੀਤ ਸਿੰਘ channi ਦੀ sidhu moose wale ਦੇ ਨਾਲ ਵੀ ਬਹੁਤ ਵਧੀਆ ਲਿਹਾਜ਼ ਸੀ। ਕਈ ਵਾਰ channi ਤੇ ਸਿੱਧੂ ਜਿਹੜੇ ਇਕੱਠੇ ਹੋਏ ਸੀਗੇ ਤੇ ਹੁਣ ਜਿਹੜੇ channi ਸਾਹਿਬ ਉਹ sidhu moose wala ਦੀ ਹਵੇਲੀ ਦੇ ਵਿੱਚ ਆਇਆ ਤੇ ਇੱਕ ਪਾਸੇ ਜਿਹੜੇ sidhu moose wala ਦੇ ਪਿਤਾ ਜੀ, ਦੂਜੇ ਪਾਸੇ channi ਸਾਹਿਬ ਤੇ ਨਾਲ ਹੀ ਛੋਟਾ ਸਿੱਧੂ। ਤੁਸੀਂ ਵੇਖ ਰਹੇ ਹੋ ਛੋਟਾ ਸਿੱਧੂ ਉਹਨਾਂ ਦੀ ਮਾਤਾ ਨੇ ਜਿਹੜਾ ਚੱਕਿਆ ਹੋਇਆਗਾ sidhu moose wale ਦੇ ਨੇ। ਤੇ ਪਹਿਲਾਂ ਜਿਹੜਾ ਹਵੇਲੀ ਦੇ ਇੱਧਰਲੇ ਪਾਸੇ ਆਏ, ਜਿੱਥੇ sidhu moose wale ਦੇ ਟਰੈਕਟਰ ਤੇ ਕਾਰਾਂ ਹੋਰ ਕਾਫੀ ਕੁਝ ਖੜਿਆ। ਉਦੋਂ ਬਾਅਦ ਜਿਹੜਾ ਸਿੱਧੂ ਦਾ ਕੇਕ ਕੱਟਿਆ ਗਿਆ ਆ, sidhu moose wala ਦਾ ਜਿਹੜਾ ਹੁਣ ਕੇਕ ਕੱਟਿਆ ਜਾ ਰਿਹਾ ਤੇ ਚਰਨਜੀਤ ਸਿੰਘ channi ਜੀ ਨੇ ਜਿਹੜਾ ਇਹ ਕੇਕ ਆ ਉਹ ਕਟਵਾਇਆ। sidhu moose wale ਦਾ ਛੋਟਾ ਭਰਾ ਜੋ ਸ਼ੁਭਦੀਪ ਸਿੰਘ ਸਿੱਧੂ ਅੱਜ ਇੱਕ ਸਾਲ ਦਾ ਹੋ ਗਿਆ। ਵੱਡੇ ਸਿੱਧੂ ਦਾ ਨਾਮ ਵੀ ਜਿਹੜਾ ਸ਼ੁਭਦੀਪ ਸਿੰਘ ਸੀ। ਉਹਨਾਂ ਦੇ ਜਾਣ ਤੋਂ ਬਾਅਦ, sidhu moose wala ਦੇ ਜਾਣ ਤੋਂ ਬਾਅਦ ਮਾਤਾ ਪਿਤਾ ਨੇ ਆਪਣੇ ਨਵੇਂ ਜੰਮੇ ਬੱਚੇ ਦਾ ਨਾਮ ਵੀ ਜਿਹੜਾ ਸ਼ੁਭਦੀਪ ਸਿੰਘ ਹੀ ਰੱਖ ਦਿੱਤਾ, ਤਾਂ ਕਿ ਸਾਨੂੰ ਜਿਹੜੀ ਉਸ ਗਏ ਪੁੱਤਰ ਦੀ ਕਮੀ ਆ ਉਹ ਮਹਿਸੂਸ ਨਾ ਹੋਵੇ। ਤਾਂ ਇੱਧਰ ਦੇਖੋ ਇੱਕ ਨਿੱਕੇ ਸਿੱਧੂ ਦੀ ਤਸਵੀਰ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਆ ਤੇ ਇੱਕ ਛੋਟੀ ਜਿਹੀ ਜਿਹੜੀ ਪੱਗ ਵੀ ਬੰਨੀ ਹੋਈ ਆ ਤੇ ਬਹੁਤ ਖੂਬਸੂਰਤ ਜਿਹੜੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ। ਤੇ ਇੱਧਰ ਚਰਨਜੀਤ ਸਿੰਘ channi ਜੀ sidhu moose wala ਦੀ ਸਾਰੀ ਹਵੇਲੀ ਦੇ ਵਿੱਚ ਜਿਹੜਾ ਪਹਿਲਾਂ ਘੁੰਮੇ, ਉਹਨਾਂ ਦੇ ਟਰੈਕਟਰ ਵੇਖੇ ਤੇ ਉਦੋਂ ਬਾਅਦ ਜਿਹੜਾ ਕੇਕ ਕੱਟਿਆ ਗਿਆ। ਤੇ ਅੱਜ sidhu moose wale ਦਾ, ਛੋਟੇ ਸਿੱਧੂ ਦਾ ਜਿਹੜਾ ਜਨਮ ਦਿਨ ਆ ਤੇ ਇੱਧਰਲੇ ਪਾਸੇ ਜਿਹੜਾ ਆਪਾਂ ਕਹਿ ਦਈਏ ਹੈ ਨਾ ਇੱਕ ਬਹੁਤ ਸੋਹਣਾ ਬਰਥਡੇ ਦਾ ਜਿਹੜਾ ਬਰਥਡੇ ਦਾ ਕੇਕ ਕੱਟਣ ਵਾਲਾ ਪ੍ਰੋਗਰਾਮ ਹੈ ਉਹ ਤਿਆਰ ਕੀਤਾ ਗਿਆ ਤੇ ਪਿੱਛੇ ਜਿਹੜੇ ਗੁਬਾਰੇ ਲਾਏ ਗਏ ਨੇਗੇ। ਤੇ ਹੁਣ sidhu moose wala ਦੇ ਪਿਤਾ ਨਾਲ ਗੱਲਬਾਤ ਕਰਦੇ ਹਾਂ।
ਦਾ ਅੱਜ ਜਨਮ ਦਿਨ ਹੈ, ਕਿਵੇਂ ਦੇਖਦੇ ਹੋ?
ਬੜਾ ਰਾਹਤ ਭਰਿਆ ਦਿਨ ਹੈ। ਇੱਕ ਬੜੀ ਵੱਡੀ ਤਰਾਸਦੀ ਤੋਂ ਬਾਅਦ ਸਾਨੂੰ ਇਹ ਦਿਨ ਜਿਹੜਾ ਦੇਖਣ ਨੂੰ ਮਿਲਿਆ। ਮੈਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਦੇਸ਼ ਭਰ, ਦੁਨੀਆ ਭਰ ਦੇ ਵਿੱਚ ਵਸਦੇ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਅੱਜ ਦੇ ਦਿਨ ਤੇ ਧੰਨਵਾਦ ਵੀ ਕਰਦਾ, ਕਿਉਂਕਿ ਇਹਨਾਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਦੇ ਨਾਲ ਨਹੀਂ ਸੰਭਵ ਨਹੀਂ ਹੁੰਦਾ ਇਸ ਪੋਜੀਸ਼ਨ ਦੇ ਵਿੱਚੋਂ ਦੁਬਾਰਾ ਵਾਪਸੀ, ਪਰੰਤੂ ਫਿਰ ਵੀ ਤੁਹਾਡੇ ਲੋਕਾਂ ਦੇ ਪਿਆਰ ਨੇ, ਤੁਹਾਡੀਆਂ ਅਰਦਾਸਾਂ ਨੇ ਸਾਨੂੰ ਫਿਰ ਤੋਂ ਉੱਠਣ ਜੋਗੇ ਕਰਤਾ। ਤਾਂ ਮੈਂ ਅੱਜ ਦੇ ਦਿਨ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਤੁਹਾਡਾ ਸ਼ੁਕਰੀਆ ਅਦਾ ਕਰਦਾ ਸਾਰਿਆਂ ਦਾ ਕਿ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ।
ਲਾਈਟਰ ਉਧਰ ਲੈਣੇ ਬੁੱਢਾ ਸੀ ਨਹੀਂ ਪਤਾ ਇਹ ਚ ਹੈ ਨਹੀਂ ਗਾ।
ਚੱਲ ਵੀ ਜਵਾਬ ਹੀ ਹੱਥ।
ਦੇਖੀ ਮੈਂ ਕਦੇ ਇਧਰ ਇੱਕ ਇਧਰ ਇਧਰ ਮੜਾ ਆਪਾਂ ਲੋਡਿੰਗ ਐਂ ਕਰ ਦਿੰਦੇ ਆਪਾਂ।
ਹੋਰ ਵੀ ਲੈਣੇ ਆ?